ਗੱਲ ਜੀ, ਅੱਜ 4 ਨੰਬਰ ਚੁੰਗੀ ਸਰਹਿੰਦ ਸ੍ਰੀ ਫਤਿਹਗੜ੍ਹ ਸਾਹਿਬ 19 ਨੰਬਰ ਵਾਰਡ ਦੇ ਵਿੱਚ ਸਾਡੇ ਰਾਜਵੰਤ ਰਾਜੂ ਜੀ ਖੜੇ ਨੇ, ਸਾਡੇ ਪਾਰਟੀ ਦੇ ਆਗੂ। ਉਹਨਾਂ ਦੇ ਇਲਾਕੇ ਦੇ ਵਿੱਚ ਲਗਭਗ 8 ਸਾਲ ਤੋਂ ਸੀਵਰੇਜ ਦਾ ਕੰਮ ਪੈਂਡਿੰਗ ਪਿਆ ਸੀ, ਕਿਉਂਕਿ ਇਲਾਕਾ ਨਿਵਾਸੀਆਂ ਦੀ ਕਾਫੀ ਦਿੱਕਤ ਆਉਂਦੀ ਸੀ। ਉਹਦਾ ਅੱਜ ਕੰਮ ਸਰਦਾਰ ਲਖਵੀਰ ਸਿੰਘ ਰਾਏ ਐਮਐਲਏ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਰਹਿਨੁਮਾਈ ਹੇਠ ਸ਼ੁਰੂ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਕੰਮ ਪੈਂਡਿੰਗ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਏਗਾ ਤੇ ਆਉਣ ਵਾਲੇ ਜਿੰਨੇ ਵੀ ਸਾਡਾ ਸਮਾਂ ਹੈ, ਲੋਕਾਂ ਵਾਸਤੇ ਵਧੀਆ ਰਹੇਗਾ। ਇਸ ਕਰਕੇ ਅੱਜ ਆਹ ਕੰਮ ਸ਼ੁਰੂ ਕੀਤਾ ਗਿਆ। ਸਾਰਾ ਇਲਾਕਾ ਨਿਵਾਸੀ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਵੇਂ ਕਿ ਲਖਵੀਰ ਰਾਏ ਜੀ ਦੀ ਜਿਹੜੀ ਅਗਾਂਹ ਵਧੂ ਸੋਚ ਹੈਗੀ ਆ, ਉਹਦੇ ਇੱਕ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਕਾਫੀ ਸਾਲਾਂ ਤੋਂ ਜਿਹੜਾ ਸੀਵਰੇਜ ਦਾ ਕੰਮ ਇੱਕ ਪੈਂਡਿੰਗ ਪਿਆ ਸੀਗਾ ਕਈ ਕਾਰਨਾਂ ਕਰਕੇ, ਉਹ ਅੱਜ ਦੁਬਾਰਾ ਤੋਂ ਸ਼ੁਰੂ ਕਰਵਾਇਆ ਗਿਆ ਹੈ। ਤੇ ਇਦਾਂ ਹੀ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਿਕਾਸ ਹੈਗਾ, ਉਹ ਲਗਾਤਾਰ ਉਹ ਚੱਲ ਰਿਹਾ ਹੈ ਤੇ ਚੱਲਦਾ ਰਹੂਗਾ। ਜਿਵੇਂ ਇੰਟਰਲੋਕਿੰਗ ਟਾਈਲ ਦਾ ਕੰਮ ਹੈ ਜਾਂ ਕੋਈ ਹੋਰ ਕੰਮ ਹੈ, ਸੀਵਰੇਜ ਦਾ ਕੰਮ ਹੈ, ਵਾਟਰ ਸਪਲਾਈ ਦਾ ਕੰਮ ਹੈ, ਉਹ ਜਿਹੜੇ ਸਾਰੇ ਕੰਮ ਹੈਗੇ ਆ, ਉਹ ਇੱਕ ਵਧੀਆ ਪੇਸ ਦੇ ਉੱਤੇ ਚੱਲ ਰਹੇ ਨੇ ਸ਼ਹਿਰ ਦੇ ਵਿੱਚ। ਤੇ ਅੱਗੇ ਨੂੰ ਵੀ ਇਹੀ ਉਮੀਦ ਕਰਦੇ ਆ ਵੀ ਜਿਹੜੀ ਹੈਗੀ ਆ ਸਾਡੀ ਸਰਕਾਰ ਹੈ ਜਿਹੜੀ, ਉਹ ਸਾਰੇ ਕੰਮ ਇੱਦਾਂ ਹੀ ਚੱਲਦੇ ਰੱਖੂਗੀ। ਬਹੁਤ ਬਹੁਤ ਧੰਨਵਾਦ।